ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ ਬਹੁਤ ਹੀ ਸਿੰਪਲ ਤਰੀਕੇ ਨਾਲ। ਆਲੂ ਦੇ ਪਰੌਂਠੇ ਬਣਾਉਣ ਵਾਸਤੇ ਆਪਾਂ ਡਾਇਮੰਡ ਆਲੂ ਲਵਾਂਗੇ, ਉਹ ਬਹੁਤ ਹੀ ਵਧੀਆ ਉਹਨਾਂ ਦੇ ਨਾਲ ਪਰੌਂਠੇ ਬਣਦੇ ਹਨ। ਤੇ ਆਪਾਂ ਪੀਲੇ ਆਲੂ ਨਹੀਂ ਲੈਣੇ, ਉਹ ਲੇਸ ਛੱਡ ਦਿੰਦੇ ਹਨ। ਹੁਣ ਆਪਾਂ 4-5 ਆਲੂ ਉਬਲੇ ਹੋਏ ਲਏ ਹਨ ਤੇ ਇੱਕ ਛੋਟਾ ਬਰੀਕ ਕੱਟਿਆ ਹੋਇਆ ਪਿਆਜ਼, ਦੋ ਹਰੀਆਂ ਮਿਰਚਾਂ। ਮਿਰਚਾਂ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਸਕਦੇ ਹੋ, ਕਿਉਂਕਿ ਕਾਲੀਆਂ ਤੇ ਲਾਲ ਵੀ ਪਾਉਣੀਆਂ ਥੋੜ੍ਹੀਆਂ ਥੋੜ੍ਹੀਆਂ। ਤੇ ਹੁਣ ਆਪਾਂ ਕਸੂਰੀ ਮੇਥੀ ਸੁੱਕੀ, ਜੀਰਾ, ਅਜਵਾਇਣ ਜ਼ਰੂਰ ਪਾਇਓ ਤੇ ਕੁੱਟਿਆ ਹੋਇਆ ਧਨੀਆ ਸੁੱਕਾ, ਉਹਨੂੰ ਕੁੱਟ ਕੇ ਹੁਣ ਆਪਾਂ ਇਹਨਾਂ ਸਾਰੀ ਸਮੱਗਰੀ ਨੂੰ ਆਪਾਂ ਮਿਕਸ ਕਰ ਦੇਣਾ ਏ। ਤੇ ਇਹਦੇ ਵਿੱਚ ਉਹ ਨਾ ਰਹਿਣ ਆਲੂ ਬਿਲਕੁਲ, ਆਪਾਂ ਨਾ ਮੈਸ਼ ਜੇ ਕਰ ਦੇਣੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਨਾ ਮਿਕਸ ਕਰਕੇ ਹੁਣ ਆਪਾਂ ਇਹਦਾ ਬੈਟਰ ਤਿਆਰ ਕਰ ਲਿਆ। ਆਟਾ ਮੈਂ 1 ਘੰਟਾ ਪਹਿਲਾਂ ਗੁੰਨ ਦਿੱਤਾ ਸੀ। ਆਟਾ ਜੇਕਰ ਆਪਾਂ ਪਹਿਲਾਂ ਗੁੰਨ ਦਿੰਨੇ ਆ ਤਾਂ ਮੁਲਾਇਮ ਹੋ ਜਾਂਦਾ, ਆਟੇ ਦੇ ਵਿੱਚ ਪਾਣੀ ਚੰਗੀ ਤਰ੍ਹਾਂ ਰਚ ਜਾਂਦਾ। ਹੁਣ ਆਪਾਂ ਇੱਕ ਛੋਟਾ ਪੇੜਾ ਲੈਣਾ ਏ, ਉਸ ਦੇ ਵਿੱਚ ਹੁਣ ਆਪਾਂ ਉਹ ਬੈਟਰ ਜੋ ਆਪਾਂ ਮਿਕਸ ਕੀਤਾ ਸੀ ਸਾਰਾ ਆਲੂਆਂ ਦਾ, ਉਹ ਵਿੱਚ ਫਿਲ ਕਰ ਦੇਣਾ ਏ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬੰਦ ਕਰ ਦੇਣਾ ਹਲਕੇ ਹਲਕੇ ਹੱਥਾਂ ਨਾਲ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਘੁੱਟ ਦੇਣਾ ਏ ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਇਹਨੂੰ ਹਲਕੇ ਹੱਥਾਂ ਦੇ ਨਾਲ ਵੇਲ ਦੇਣਾ, ਲੋਈ ਬਣਾ ਕੇ ਫਿਰ ਆਪਾਂ ਇਸ ਨੂੰ ਵੇਲਾਂਗੇ। ਐਦਾਂ ਆਪਾਂ ਇਸ ਨੂੰ ਥੋੜ੍ਹਾ ਜਿਹਾ ਨਾ ਵੱਡਾ ਕਰ ਦੇਣਾ ਲੋਈ ਬਣਾ ਕੇ। ਆ ਦੇਖੋ, ਹੁਣ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਸੁੱਕਾ ਆਟਾ ਇੱਕ ਦੋ ਵਾਰੀ ਲਗਾ ਕੇ ਨਾ, ਦੋ ਕੁ ਵਾਰੀ, ਤਾਂ ਆਪਾਂ ਇਹਨੂੰ ਨਾ ਵੇਲ ਲੈਣਾ ਏ ਚੰਗੀ ਤਰ੍ਹਾਂ, ਇਹਦੇ ਕਿਨਾਰੇ ਮੋਟੇ ਨਾ ਰਹਿਣ। ਆ ਦੇਖੋ, ਐਦਾਂ ਹੌਲੀ ਹੌਲੀ ਹਲਕਾ ਹਲਕਾ। ਡਾਇਮੰਡ ਆਲੂਆਂ ਦੇ ਨਾਲ ਪਰੌਂਠੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੇ ਹਨ, ਉਹ ਨਿਕਲਦੇ ਨਹੀਂ ਹੈਗੇ ਵਿੱਚੋਂ ਪਰੌਂਠੇ ਦਿਓ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਪਰੌਂਠੇ ਨੂੰ ਚੰਗੀ ਤਰ੍ਹਾਂ ਦੋਨਾਂ ਪਾਸਿਓਂ ਸੇਕ ਲੈਣਾ। ਤਵਾ ਚੰਗੀ ਤਰ੍ਹਾਂ ਗਰਮ ਕਰਕੇ ਪਰੌਂਠਾ ਪਾਇਓ। ਜੇ ਤੁਸੀਂ ਦੇਸੀ ਘਿਓ ਲਾਣਾ ਚਾਹੁੰਦੇ ਹੋ ਤਾਂ ਦੇਸੀ ਲਾ ਲਿਓ, ਨਹੀਂ ਤਾਂ ਡਾਲਡੇ ਘਿਓ ਦੇ ਵਿੱਚ ਬਹੁਤ ਹੀ ਕੁਰਕੁਰੇ ਜਿਹੇ ਬਣ ਕੇ ਤਿਆਰ ਹੁੰਦੇ ਆ ਪਰੌਂਠੇ। ਡਾਲਡਾ ਘਿਓ ਵੀ ਕਦੇ ਕਦੇ ਵਰਤਣਾ ਚਾਹੀਦਾ ਹੈ, ਇਹ ਆਪਣੀ ਸਿਹਤ ਦੇ ਲਈ, ਗੋਡਿਆਂ ਦੇ ਲਈ ਸਹੀ ਹੁੰਦਾ ਏ। ਹੁਣ ਇਸ ਤਰ੍ਹਾਂ ਆਪਾਂ ਘਿਓ ਲਾ ਲੈਣਾ।
ਤਾਂ ਆਪਾਂ ਇਹਨੂੰ ਪਰੌਂਠੇ ਨੂੰ ਦੋਨਾਂ ਪਾਸਿਓਂ ਸੇਕ ਲੈਣਾ। ਮੈਂ ਇੱਕ ਪਾਸੇ ਘਿਓ ਲਾਇਆ, ਜੇ ਤੁਸੀਂ ਦੋਨਾਂ ਪਾਸੇ ਲਗਾਉਣਾ ਚਾਹੁੰਦੇ ਤਾਂ ਦੋਨਾਂ ਪਾਸੇ ਲਗਾ ਲਓ। ਦੇਖੋ, ਹੁਣ ਆਪਾਂ ਇਹਨੂੰ ਥੋੜਾ ਥੋੜਾ ਆਲੇ ਦੁਆਲਿਓਂ ਦਬਾ ਕੇ ਪਲਟੇ ਦੇ ਨਾਲ ਫਿਰ ਆਪਾਂ ਦੇਖਾਂਗੇ। ਹਜੇ ਥੋੜਾ ਚੰਗੀ ਤਰ੍ਹਾਂ ਸਿੱਕਿਆ ਨਹੀਂ ਹੈਗਾ ਪਰੌਂਠਾ, ਆਪਾਂ ਇਹਨੂੰ ਥੋੜਾ ਜਿਹਾ ਹੋਰ ਸੇਕ ਲਵਾਵਾਂਗੇ। ਦੇਖੋ, ਪਰੌਂਠਾ ਦੋਨਾਂ ਪਾਸਿਓਂ ਰੜ ਗਿਆ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਦੇਖੋ, ਆਪਣੇ ਪਰੌਂਠੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਹਨ। ਸਤਿ ਸ੍ਰੀ ਅਕਾਲ ਜੀ।